masih ਘਰਾਂ ਦੇ ਵਿੱਚ ਜਾ ਕੇ ਮੁਬਾਰਕ ਸਨ ਤਾਂ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਮੁਬਾਰਕਬਾਦ ਦੇਣ ਆਏ ਲੋਕਾਂ ਤੇ ਹਮਲਾ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਜ਼ਖਮੀ ਹੋਏ ਤਿੰਨ ਲੋਕਾਂ ਨੂੰ ਹਸਪਤਾਲ ਵਿੱਚ ਲਿਜਾਇਆ ਗਿਆ ਅਤੇ ਤੁਰੰਤ ਪੁਲਿਸ ਨੂੰ ਸੂਚਿਤ ਕੀਤਾ ਗਿਆ। ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਦੋਸ਼ੀਆਂ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਦੋਸ਼ੀ ਆਪਣੇ ਘਰ ਤੋਂ ਭੱਜਣ ਵਿੱਚ ਸਫਲ ਰਹੇ।
Praise Lord दोस्तों, जैसे कि आप सभी ने इस वीडियो क्लिप में देखा है कि amritsar से एक वीडियो क्लिप निकलकर सामने आई है, जहां पर masih भाईचारा अपने अपने लोगों के घर में जाकर मुबारकबादी दे रहे थे, तो अचानक masih विरोधियों ने उनके ऊपर हमला कर दिया। आगे हम उस वीडियो क्लिप को पूरा देखेंगे। आइए हम पहले उस वीडियो क्लिप को पूरा देखते हैं।
ਬੀਤੀ ਰਾਤ ਜਦ ਪਾਸਟਰ ਅਤੇ ਕੁਝ ਲੋਕ masih ਘਰਾਂ ਦੇ ਵਿੱਚ ਜਾ ਕੇ ਮੁਬਾਰਕਬਾਦ ਦੇ ਰਹੇ ਸਨ ਤਾਂ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਮੁਬਾਰਕਬਾਦ ਦੇਣ ਆਏ ਲੋਕਾਂ ਤੇ ਹਮਲਾ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਜ਼ਖਮੀ ਹੋਏ ਤਿੰਨ ਲੋਕਾਂ ਨੂੰ ਹਸਪਤਾਲ ਵਿੱਚ ਲਿਜਾਇਆ ਗਿਆ ਅਤੇ ਤੁਰੰਤ ਪੁਲਿਸ ਨੂੰ ਸੂਚਿਤ ਕੀਤਾ ਗਿਆ। ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਦੋਸ਼ੀਆਂ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਦੋਸ਼ੀ ਆਪਣੇ ਘਰ ਤੋਂ ਭੱਜਣ ਵਿੱਚ ਸਫਲ ਰਹੇ। ਇਸ ਮੌਕੇ ਪ੍ਰਧਾਨ ਦੀਪਕ ਰਾਜਾ, ਪ੍ਰਧਾਨ ਈਸਾ ਦਾਸ ਟੋਨੀ, ਸਾਜਨ ਬੀਰਬਲ ਅਤੇ ਕਮਾਂਡਰ ਮੇਜਰ ਮੱਖਣ ਮੌਜੂਦ ਸਨ।
ਹਾਲੇਲੂਇਆ। ਸੋ ਮੈਂ ਅੱਜ ਸਮੂਹ masih ਭਾਈਚਾਰੇ ਨੂੰ ਦੱਸਣਾ ਚਾਹੁੰਦਾ ਕਿ ਜਿਵੇਂ ਪਿਛਲੇ ਦਿਨਾਂ ਦੇ ਵਿੱਚ ਵੀ ਮੁਕਤਸਰ ਸਾਈਡ ਦੇ ਉੱਤੇ ਕੋਈ ਸ਼ਰਾਰਤੀ ਅਨਸਰਾਂ ਵੱਲੋਂ ਸਾਡੇ christmas ਦੇ ਦਿਹਾੜੇ ਨੂੰ ਜਿਹੜਾ ਸੀਗਾ ਸ਼ਰਾਰਤੀ ਅਨਸਰਾਂ ਵੱਲੋਂ ਬੰਦ ਕਰਾਇਆ ਗਿਆ, ਔਰ ਇਸੇ ਤਰ੍ਹਾਂ ਦੀ ਜਿਹੜੀ ਘਟਨਾ ਵਾ ਹੁਣੇ ਵੇਰਕਾ ਦੇ ਵਿੱਚ ਧੁੱਪ ਸੜੀ ਜੋ ਸਕਾਊਟ ਹਸਪੀਟਲ ਦੀ ਬੈਕ ਸਾਈਡ ਤੇ ਆ, ਉੱਥੇ ਸਾਡੇ ਬਹੁਤ ਹੀ ਸਤਿਕਾਰਯੋਗ ਸਾਲਵੇਸ਼ਨ ਆਰਮੀ ਦੇ ਪਾਦਰੀ ਸਾਹਿਬਾਨ ਔਰ ਪੂਰੀ ਸੰਗਤ ਔਰ ਛੋਟੇ ਪਿਆਰੇ ਬੱਚੇ ਜੋ ਕਿ ਪ੍ਰਭੂ ਯਿਸੂ masih ਜੀ ਦੇ ਜਨਮ ਦਿਹਾੜੇ ਨੂੰ ਮੱਦੇਨਜ਼ਰ ਰੱਖ ਕੇ ਘਰਾਂ ਦੇ ਵਿੱਚ ਵਧਾਈ ਦੇਣ ਲਈ ਜਾ ਰਹੇ ਸੀਗੇ, ਔਰ ਵਧਾਈ ਦੇ ਕੇ ਜਦੋਂ ਵਾਪਸ ਆ ਰਹੇ ਸੀ ਤੇ ਕੁਝ ਸ਼ਰਾਰਤੀ ਅਨਸਰ ਜਿਨ੍ਹਾਂ ਨੇ ਸ਼ਰਾਬ ਪੀਤੀ ਹੋਈ ਸੀ ਔਰ ਨਸ਼ਾ ਕੀਤਾ ਹੋਇਆ ਸੀਗਾ, ਉਹਨਾਂ ਨੇ ਸਾਡੇ ਪਾਦਰੀ ਸਾਹਿਬਾਨ, ਸਾਡੀਆਂ ਭੈਣਾਂ ਔਰ ਸਾਡੇ ਛੋਟੇ ਬੱਚਿਆਂ ਦੇ ਨਾਲ ਜਿਹੜੀ ਉਹਨਾਂ ਨੇ ਬਦਤਮੀਜ਼ੀ ਕੀਤੀ, ਔਰ ਉਸ ਦਾ ਮੌਕੇ ਤੇ ਜਿਹੜਾ ਅਸੀਂ ਸਮੂਹ masih ਭਾਈਚਾਰੇ ਦੇ ਆਗੂ, ਮੇਰੇ ਨਾਲ ਮੇਰੇ ਵੀਰ ਦੀਪਕ ਰਾਜਾ ਜੀ, ਮੇਰੇ ਵੱਡੇ ਵੀਰ ਟੋਨੀ ਈਸਾਦਾਸ ਟੋਨੀ ਜੀ, ਸਾਜਨ ਬੀਰਬਲ ਜੀ ਔਰ ਸਾਡੇ ਬਹੁਤ ਹੀ ਸਤਿਕਾਰ ਦੇ ਯੋਗ ਡਿਵੀਜ਼ਨ ਕਮਾਂਡਰ ਜੋ ਕਿ ਸਾਲਵੇਸ਼ਨ ਆਰਮੀ ਦੇ amritsar ਦੇ ਹੈੱਡ ਨੇ, ਸਾਡੇ ਬਹੁਤ ਸਤਿਕਾਰਯੋਗ ਮੇਜਰ ਮੱਖਣ ਜੀ ਵੀ ਉਹ ਇਸ ਟਾਈਮ ਪਹੁੰਚੇ ਨੇ। ਹੁਣ ਲਗਭਗ ਟਾਈਮ ਜਿਹੜਾ ਵਾ 12:30 ਦੇ ਕਰੀਬ ਹੋ ਰਿਹਾ ਵਾ ਔਰ ਡੀਸੀਪੀ ਲਾਅ ਐਂਡ ਆਰਡਰ ਉਹਨਾਂ ਦੀ ਨੌਲੇਜ ਦੇ ਵਿੱਚ ਲਿਆਤਾ, ਔਰ ਮੌਕੇ ਤੇ ਸਾਡੇ ਭੈਣ ਜੀ ਐਸਐਚਓ ਜੋ ਮੌਜੂਦਾ ਥਾਣੇ ਦੇ ਸੰਬੰਧਿਤ ਐਸਐਚਓ ਨੇ, ਉਹਨਾਂ ਨੇ ਆ ਕੇ ਔਰ ਅਸੀਂ ਇੱਕ ਬੰਦੇ ਨੂੰ ਜਿਹੜਾ ਉਹਦੇ ਵਿੱਚੋਂ ਤਿੰਨ ਬੰਦੇ ਸੀਗੇ ਜਿਹੜੇ ਭੱਜ ਗਏ ਔਰ ਉਹਨਾਂ ਦੇ ਪਰਿਵਾਰਾਂ ਦੇ ਦੋ ਜੀਆਂ ਨੂੰ ਜਿਹੜਾ ਮੌਕੇ ਤੇ ਆਪਾਂ ਆ ਕੇ ਅਰੈਸਟ ਕਰਾਇਆ ਵਾ।
ਮੈਂ ਈਸਾ ਦਾਸ ਟੋਨੀ ਅੱਜ ਤੁਹਾਡੇ ਧਿਆਨ ਵਿੱਚ ਲਿਆਉਣਾ ਚਾਹੁੰਦਾ ਹਾਂ ਕਿ ਅੱਜ ਹਲਕੇ ਦੇ ਵਿੱਚ ਸਾਡੇ ਬਹੁਤ ਹੀ ਆਦਰਨੀय ਸਤਿਕਾਰਯੋਗ ਪ੍ਰਭੂ ਯਿਸੂ ਮਸੀਹ ਜੀ ਦੇ ਜਨਮ ਦਿਹਾੜੇ ਦੀ ਘਰ ਘਰ ਵਧਾਈ ਦੇਣ ਪਹੁੰਚੇ। ਅੱਜ ਜਦੋਂ ਉਹ ਕਲੀਸਿਆ, ਜਦੋਂ ਲੋਕ ਸਾਲਵੇਸ਼ਨ ਆਰਮੀ ਦੇ ਆਪਣੇ ਪਰਿਵਾਰਾਂ ਦੇ ਵਿੱਚ ਪਹੁੰਚੇ ਤਾਂ ਉੱਥੇ ਕੁਝ ਸ਼ਰਾਰਤੀ ਅਨਸਰਾਂ ਨੇ ਇੱਟ ਰੋੜੇ ਦੇ ਨਾਲ ਉਹਨਾਂ ਦੇ ਉੱਤੇ ਹਮਲਾ ਕਰ ਦਿੱਤਾ। ਉਸ ਹਮਲੇ ਦੇ ਦੌਰਾਨ ਛੋਟੀਆਂ ਬੱਚੀਆਂ ਨੂੰ, ਬੱਚਿਆਂ ਨੂੰ ਇੱਟਾਂ ਰੋੜਾਂ ਦੇ ਨਾਲ ਔਰ ਦਾਤਰਾਂ ਦੇ ਨਾਲ ਇਹਨਾਂ ਨੇ ਹਮਲਾ ਕੀਤਾ ਆ ਔਰ ਅਸੀਂ ਪ੍ਰਸ਼ਾਸਨ ਦੇ ਇਸ ਚੀਜ਼ ਦਾ ਧਿਆਨ 'ਚ ਲਿਆਂਦਾ ਆ ਔਰ ਸਾਡੇ ਸਾਰੇ ਹੀ ਸਾਥੀ ਜੋ ਸਾਡੇ masih ਲੀਡਰ ਨੇ, ਡਾਕਟਰ ਸੁਭਾਸ਼ ਤੋਬਾ ਜੀ, ਰਾਜਾ ਜੀ, ਬਾਕੀ ਸਾਰੇ ਸਾਥੀ ਨੇ ਔਰ ਕਮਾਂਡਰ ਸਾਹਿਬ ਸਾਡੇ ਮੱਖਣ masih ਜੀ ਵੀ ਇਸ ਜਗ੍ਹਾ ਤੇ ਪਹੁੰਚੇ ਨੇ ਔਰ ਸਾਰਿਆਂ ਨੇ SHO ਦੇ ਮੌਜੂਦਾ ਧਿਆਨ ਦੇ ਵਿੱਚ ਲਿਆ ਕੇ ਜੋ ਵੀ ਲੋੜੀਂਦੀ ਕਾਰਵਾਈ ਆ, ਉਹ ਅਸੀਂ ਉਹਨਾਂ ਦੇ ਧਿਆਨ ਦੇ ਵਿੱਚ ਲਿਆਂਦੀ ਆ ਔਰ ਸਾਰਿਆਂ ਨੂੰ ਅਪੀਲ ਕਰਾਂਗੇ, ਸਾਰਿਆਂ ਨੂੰ ਇਹ ਦੱਸਾਂਗੇ ਕਿ ਇਹੋ ਜਿਹੇ ਸ਼ਰਾਰਤੀ ਅਨਸਰਾਂ ਦੇ ਉੱਤੇ ਹਮੇਸ਼ਾ ਪ੍ਰਸ਼ਾਸਨ ਨੱਥ ਪਾ ਕੇ ਰੱਖੇ।